ਜੰਮੂ ਕਸ਼ਮੀਰ ਦੇ ਕਟੂਆ ਜ਼ਿਲ੍ਹੇ 'ਚ ਹੋਏ ਹਮਲੇ ਅਤੇ ਅਮਰਨਾ ਯਾਤਰਾ ਦੇ ਮੱਦੇਨਜ਼ਰ ਅੱਜ ਪਠਾਨਕੋਟ ਰੇਲਵੇ ਕੈਂਪ ਸਟੇਸ਼ਨ ਤੇ ਜੀਆਰਪੀਐਫ ਅਤੇ ਆਰਪੀਐਫ ਵੱਲੋਂ ਜੜਾਏ ਪੁਲਿਸ ਤਲਾਸ਼ੀ ਮਹੀਮ ਚਲਾਈ ਗਈ ਹੈ ਇਸ ਦੌਰਾਨ ਪਲੇਟਫਾਰਮ ਕੰਪਲੈਕਸ ਅਤੇ ਆਉਣ ਜਾਣ ਵਾਲੀਆਂ ਗੱਡੀਆਂ ਦੀ ਵੀ ਲਗਾਤਾਰ ਚੈਕਿੰਗ ਜੜੀ ਹੈ ਉਪੀਤੀ ਕੀਤੀ ਗਈ ਹੈ ਅਤੇ ਪਲੇਟਫਾਰਮ ਤੇ ਮੌਜੂਦ ਲੋਕਾਂ ਦੀ ਚੈਕਿੰਗ ਵੀ ਕੀਤੀ ਗਈ ਹੈ ਜਾਣਕਾਰੀ ਦਿੰਦੇ ਆ ਜੀ ਆਰਪੀ ਸਟੇਸ਼ਨ ਇੰਚਾਰਜ ਸੁਖਵਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਰੋਜ਼ਾਨਾ ਸਟੇਸ਼ਨ ਤੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਆਮਨ ਯਾਤਰਾ ਕਰਨ ਵਾਲੇ ਸ਼ਰਦਾਲੂਆਂ ਨੂੰ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ ਜਿਹੜੀ ਅੱਜ ਦੀ ਚੈਕਿੰਗ ਹੈ ਅਸੀਂ ਸੀਲਰ ਅਸਟਾਂ ਦੇ ਹੁਕਮ ਅਨੁਸਾਰ ਜਿਹੜੀ ਅਮਨਾਂ ਸ਼੍ਰੀ ਅਮਨ ਦਾ ਯਾਤਰਾ ਚੱਲ ਰਹੀ ਹੈ ਉਹਦੇ ਸੰਬੰਧ ਵਿੱਚ ਯਾਤਰੀਆਂ ਦੀ ਸੁਰੱਖਿਆ ਨੂੰ ਮਤੇ ਨਜ਼ਰ ਰੱਖਦੇ ਹੋਏ ਕਰਦੇ ਆ ਇਦੇ ਵਿੱਚ ਅਸੀਂ ਆਰਪੀਐਫ ਸਟਾਫ ਨੂੰ ਨਾਲ ਲੈ ਕੇ ਸਾਡੀ ਐਟਲੀ ਸਪੋਰਟਿੰਗ ਟੀਮ ਹੋਰ ਡਿਸਟ੍ਰਿਕਟ ਪਿੰਡ ਨਾਲ ਸਹਿਯੋਗ ਦੇ ਨਾਲ ਅਸੀਂ ਜਿਹੜੀ ਚੈਕਿੰਗ ਆ ਸਾਡੀ ਲਗਾਤਾਰ ਚੱਲ ਰਹੀ ਹੈ ਵਾ ਕਿਉਂਕਿ ਤਾਂ ਜੋ ਯਾਤਰੀਆਂ ਦੀ ਜਿਹੜੀ ਸੁਰੱਖਿਆ ਨੂੰ ਕੈਮ ਰੱਖਿਆ ਜਾਵੇ ਕੋਈ ਕਿਸੇ ਤਰ੍ਹਾਂ ਦੀ ਕੋਈ ਅਨਸਰਕਾਰੀ ਘਟਨਾ ਨਾ ਹੋਵੇ ਇਹ ਜਾਰੀ ਹੈ ਜਿਹਦੇ ਵਿੱਚ ਹਰੇਕ ਆਉਣ ਜਾਣ ਵਾਲੇ ਯਾਤਰੀਆਂ ਦੀ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ ਇਹਦੇ ਨਾਲ ਸਾਡੇ ਮੇਨ ਗੇਟ ਤੇ ਵੀ ਲੱਗੀ ਹੋਈ ਪੁਲਿਸ ਮੇਨ ਗੇਟ ਤੇ ਵੀ ਚੈਕਿੰਗ ਕਰ ਰਹੀ ਹੈ ਔਰ ਕਿਟਰਪੁਰ ਕੀ ਹੋਏ ਆਪਣੀ ਗਾਇਬ ਗਾਇ ਇਸ ਤਰ੍ਹਾਂ ਰੇਲ ਸਟੇਸ਼ਨਾਂ ਦੇ ਉੱਤੇ ਤੋਂ ਨਾ ਪਲੇਟਫਾਰਮਾਂ ਤੇ ਉਹ ਲੋਕ ਜਿਹੜੀ ਚੈਕਿੰਗ ਕਰ ਰਹੇ ਆ ਉਹ 36 ਵਿਅਕਤੀਆਂ ਨੂੰ ਬੜੇ ਬੇਕੀ ਨਾਲ ਦੇਖਿਆ ਜਾਂਦਾ ਦਾ ਉਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਜਾਂਦੇ ਆ ਔਰ ਉਹਨਾਂ ਨੂੰ ਪੁੱਛੀ ਕੀਤੀ ਜਾਂਦੀ ਉਹ ਕਿਹੜੇ ਪਰਪੇ ਦੇ ਇੱਥੇ ਆਏ ਆ ਔਰ ਉਹਨਾਂ ਨੂੰ ਕਿੱਥੇ ਜਾਣਾ ਵਾ ਇਸ ਤੋਂ ਇਲਾਵਾ ਜੰਮੂ ਨੂੰ ਜਾਣ ਵਾਲੀਆਂ ਰੇਲ ਗੱਡੀਆਂ ਔਰ ਉਧਰੋਂ ਜੰਮੂ ਤੋਂ ਆਉਣ ਵਾਲੀਆਂ ਰੇਲ ਗੱਡੀਆਂ ਤੇ ਵਿੱਚ ਵੀ ਜਿਹੜੀ ਇਹ ਚੈਕਿੰਗ ਕੀਤੀ ਜਾਂਦੀ ਹੈ ਕੈਮਪਰਸ ਨੇ ਹਰੀ ਦੇ ਨਾਲ ਅੱਜ ਸਵੇਰ ਦੀ ਰਿਪੋਰਟ